ਹਾਂਜੀ ਵੀਰ ਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਜੀ, ਪਿੰਡ Jaura ਦੀ ਵੀਡੀਓ ਆ। ਇੱਥੇ ਕੂੜਾ ਕਰਕਟ ਪ੍ਰਬੰਧਨ ਦਾ ਜੋ ਸੈਂਟਰ ਗੌਰਮੈਂਟ ਵੱਲੋਂ ਇਹ ਆਪਣਾ ਸਵੱਛ ਭਾਰਤ ਦਾ ਜਿਹੜਾ ਬੜਾ ਵਧੀਆ ਪ੍ਰੋਜੈਕਟ ਚਲਾਇਆ ਜਾ ਰਿਹਾ ਸੀ, ਤੇ ਉਹ ਮੀਨਸ ਕਿ ਰਾਤ ਕਿਸੇ ਨੇ ਆ ਕੇ ਢਾਹ ਤਾ ਕਿ ਸ਼ਰਾਰਤੀ ਅਨਸਰ ਨੇ, ਤੇ ਜੋ ਕਿ ਬਹੁਤ ਹੀ ਮੰਦਭਾਗੀ ਗੱਲ ਆ, ਕਿਉਂਕਿ ਇੱਕ ਪਾਸੇ ਤੁਸੀਂ ਕਹਿੰਦੇ ਕਿ ਪਿੰਡ ਦਾ ਵਿਕਾਸ ਹੁੰਦਾ ਨਹੀਂ ਆ, ਹੁੰਦਾ ਨਹੀਂ ਆ, ਤੇ ਜਦੋਂ ਕੋਈ ਕੰਮ ਕਰਨ ਲੱਗਦਾ ਆ ਨਾ, ਤੇ ਆਪਾਂ ਫਿਰ ਕੀ ਆ, ਉਹਨੂੰ ਢਾਉਣੇ ਆ, ਜਾਂ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਢਾਉਂਦਾ ਆ, ਇਹ ਬਹੁਤ ਮਾੜੀ ਗੱਲ ਆ। ਤੇ ਮਾੜੀ ਇਸ ਕਰਕੇ ਆ ਕਿਉਂਕਿ ਅਸੀਂ 2024 ਦੇ ਵਿੱਚ 24 ਅਗਸਤ ਦੇ ਲਗਭਗ ਵੀਡੀਓ ਪਾਈ ਸੀ ਕਿ ਇੱਦਾਂ ਸਵੱਛ ਭਾਰਤ ਦਾ ਪ੍ਰੋਜੈਕਟ ਚੱਲਦੇ ਗੌਰਮੈਂਟ ਵੱਲੋਂ, ਤੇ ਉਹ ਚਲੋ ਵਧੀਆ ਰਿਸਪੌਂਸ ਆਇਆ ਤੇ ਬਣਾਇਆ ਵੀ ਆ ਸਰਕਾਰ ਨੇ ਨਾ, ਜਿਹੜਾ ਮੌਜੂਦਾ ਸਰਕਾਰ ਆ। ਤੇ ਪਰ ਹੁਣ ਕੀ ਆ ਕਿ ਆਹ ਵਿਖਾਓ ਵੀਰ ਜੀ ਮਾੜਾ ਇੱਧਰ ਵਿਖਾਇਓ, ਆਹ ਵਿਖਾਇਓ, ਇੱਧਰ ਦੇਖੋ ਕਿੱਦਾਂ ਢਾਈਆਂ ਪਈਆਂ, ਆਹ ਜਿਹੜੀਆਂ ਇੱਟਾਂ ਆ ਸਾਰਾ ਨਾ ਢਾਹ ਤਾ। ਤੇ ਇਹਦੇ ਵਿੱਚ ਕੀ ਆ ਕਿ ਇਹ ਕਿਸੇ ਇੱਕ ਬੰਦੇ ਦੇ ਲਈ ਨਹੀਂ ਬਣ ਡਿਆ ਵੀ ਜਾਂ ਹੁਣ ਜਿਹੜੀ ਆਮ ਆਦਮੀ ਸਰਕਾਰ ਆ ਜਾਂ ਕੋਈ ਵੀ ਸਰਕਾਰ ਆ ਨਾ, ਇਹ ਸਰਕਾਰ ਦਾ ਕੰਮ ਨਹੀਂ, ਇਹ ਪ੍ਰੋਜੈਕਟ ਆਪਣੇ ਪਿੰਡ ਦੇ ਲਈ ਬਣਿਆ ਆ। ਆਪਣਾ ਪਿੰਡ ਇੱਥੇ ਯਾਨੀ ਕਿ ਉਹਦਾ ਸਾਰਾ ਕੂੜਾ ਕਰਕਟ ਦਾ ਪ੍ਰਬੰਧ ਜਿਹੜਾ ਇੱਥੇ ਹੋਣਾ ਆ, ਤੇ ਤਿੰਨਾਂ ਚੌਂ ਬੰਦਿਆਂ ਨੂੰ ਰੁਜ਼ਗਾਰ ਵੀ ਮਿਲਣਾ ਆ। ਇਹ ਨਹੀਂ ਗੱਲ ਕਿ ਹੁਣ ਮੰਨ ਲਓ ਕੋਈ ਲੱਗੂਗਾ ਇੱਥੇ ਰੁਜ਼ਗਾਰ, ਕੋਈ ਇੱਥੇ ਕੂੜਾ ਕਰਕਟ ਆਊਗਾ, ਉਹਦੇ ਵਿੱਚ ਚਾਰ ਬੰਦੇ ਚਾਹੀਦੇ ਆ, ਮੈਨ ਪਾਵਰ ਚਾਹੀਦੀ ਆ, ਹਨਾ। ਤੇ ਉਹ ਇਸ ਕਰਕੇ ਸਾਡਾ ਕਿਸੇ ਨਾਲ ਵਿਰੋਧ ਨਹੀਂ ਆ, ਸਾਡਾ ਸਿਰਫ ਵਿਚਾਰਾਂ ਦੀ ਲੜਾਈ ਹੋ ਸਕਦੀ ਹੈ। ਬਾਕੀ ਆਹ ਜਿਹੜਾ ਕੰਮ ਆ ਨਾ ਸਾਡਾ ਆਮ ਪਾਰਟੀ ਨਾਲ ਕੋਈ ਵਿਰੋਧ ਆ। ਇਹ ਗੱਲ ਇਹ ਆ ਕਿ ਇਹ ਜਿਹੜਾ ਕੰਮ ਸਾਡੇ ਪਿੰਡ ਦਾ ਕੰਮ ਆ, ਇਹ ਕੰਮ ਬਹੁਤ ਮਾੜਾ ਆ। ਬਾਕੀ ਇੱਧਰ ਵੀ ਵਿਖਾ ਰਾਮ ਵੀਰ, ਇੱਧਰ ਵੀ ਵਿਖਾ, ਅਜੇ ਕੱਲ੍ਹ ਕਹਿੰਦੇ ਬਣਾ ਕੇ ਗਏ ਆ ਮਿਸਤਰੀ, ਤੇ ਇਹ ਕੰਮ ਬਹੁਤ ਮਾੜਾ ਆ ਵੀਰ ਜੀ। ਅਸੀਂ ਇਹ ਆਪਦੇ ਵੱਲੋਂ, ਆਪਣੇ ਐਸਸੀ ਫਰੰਟ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਇਹ ਬਹੁਤ ਨਿੰਦਾ ਕਰਦੇ ਆ, ਤੇ ਇਦਾਂ ਦਾ ਕੰਮ ਅੱਗੇ ਤੋਂ ਨਹੀਂ ਹੁੰਦਾ ਹੋਣਾ ਚਾਹੀਦਾ। ਤੇ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਦੀ ਇਨਕੁਆਇਰੀ ਕਰਕੇ ਤੇ ਬੰਦੇ ਨੂੰ ਯਾਨੀ ਕਿ ਉਹਨੂੰ ਬਣਦੀ ਉਹਦੀ ਜਿਹੜਾ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਕੋਈ ਇਦਾਂ ਦਾ ਕੰਮ ਨਾ ਕਰੇ, ਕਿਉਂਕਿ ਜਿਹੜਾ ਚੰਗਾ ਕੰਮ ਆ, ਚੰਗੇ ਕੰਮ ਦੀ ਸਲਾਹੁਤ ਕਰਨੀ ਚਾਹੀਦੀ ਆ, ਤੇ ਜਿਹੜਾ ਮਾੜਾ ਕੰਮ ਆ ਉਹਦੀ ਨਿੰਦਾ ਵੀ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।